Pro Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਪੰਜਾਬ ਦੀ ਸਿਆਸਤ ਨਾਲ ਜੁੜੀ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਪ੍ਰਤਾਪ ਸਿੰਘ ਬਾਜਵਾ ਨੇ ਰਾਜਨੀਤੀ ਛੱਡਣ ਤੱਕ ਦੀ ਗੱਲ ਕਹਿ ਦਿੱਤੀ ਹੈ। ਪੂਰਾ ਮਸਲਾ ਤੁਹਾਨੂੰ ਦੱਸਦੇ ਹੋਇਆ ਕਿ pro punjab TV ਤੇ ਐਕਸਕਲੂਸਿਵ ਇੰਟਰਵਿਊ ਦੌਰਾਨ ਇਹ ਬਿਆਨ ਦਿੱਤਾ ਪ੍ਰਤਾਪ ਸਿੰਘ ਬਾਜਵਾ ਨੇ। Ravneet Bittu ਨੂੰ ਬਹੁਤ ਵੱਡਾ ਚੈਲੰਜ ਕਰ ਦਿੱਤਾ ਹੈ। Ravneet Bittu ਜੋ ਕਿ ਕਾਂਗਰਸ ਛੱਡ ਕੇ ਬੀਜੇਪੀ ਸ਼ਾਮਲ ਹੋਏ, ਲੁਧਿਆਣਾ ਤੋਂ ਬੀਜੇਪੀ ਦੇ ਉਮੀਦਵਾਰ ਨੇ ਰਵਨੀਤ ਸਿੰਘ ਬਿੱਟੂ, ਔਰ Ravneet Bittu ਨੂੰ ਲੈ ਕੇ ਪ੍ਰਤਾਪ ਬਾਜਵਾ ਦਾ ਬਹੁਤ ਵੱਡਾ ਬਿਆਨ ਆਇਆ ਕਿ ਜੇ Ravneet Bittu ਚੋਣ ਜਿੱਤ ਗਿਆ ਲੁਧਿਆਣਾ ਤੋਂ ਤਾਂ ਪ੍ਰਤਾਪ ਸਿੰਘ ਬਾਜਵਾ ਸਿਆਸਤ ਛੱਡ ਦੇਣਗੇ। ਰਾਜਨੀਤੀ ਛੱਡਣ ਤੱਕ ਦੀ ਗੱਲ ਕਹਿ ਦਿੱਤੀ ਹੈ ਕਿ ਜੇ Ravneet Bittu ਚੋਣ ਜਿੱਤ ਜਾਂਦਾ ਤਾਂ ਫਿਰ ਮੈਂ ਸਿਆਸਤ ਛੱਡ ਦਿਆਂਗਾ। ਇਹ ਬਿਆਨ ਦਿੱਤਾ ਹੈ ਪ੍ਰਤਾਪ ਸਿੰਘ ਬਾਜਵਾ ਨੇ। ਵੱਡੀ ਖਬਰ ਇਸ ਵੇਲੇ ਦੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇੰਟਰਵਿਊ ਦੌਰਾਨ ਪ੍ਰਤਾਪ ਸਿੰਘ ਬਾਜਵਾ ਨੇ ਵੱਡਾ ਬਿਆਨ ਦਿੱਤਾ ਹੈ Ravneet Bittu ਨੂੰ ਲੈ ਕੇ। Ravneet Bittu ਨੂੰ ਲੈ ਕੇ ਸਾਫ਼ ਤੌਰ ਤੇ ਉਹਨਾਂ ਨੇ ਕਿਹਾ ਕਿ ਬਿੱਟੂ ਚੋਣ ਨਹੀਂ ਜਿੱਤੇਗਾ ਔਰ ਬਿੱਟੂ ਜਿਸ ਤਰੀਕੇ ਨਾਲ ਐਂਟੀ ਸਿੱਖ ਚਿਹਰਾ ਹੈ, ਇਹ ਵੀ ਗੱਲ ਉਹਨਾਂ ਨੇ ਕਹੀ ਹੈ ਕਿ Ravneet Bittu ਨੂੰ ਤਾਂ ਵਰਤਿਆ ਜਾਏਗਾ, ਜੇ ਕਿਸੇ ਦੇਸ਼ ਦੇ ਖਿਲਾਫ ਬਿਆਨ ਦੇਣਾ ਹੋਇਆ ਕਰੇਗਾ, ਕਿਸੇ ਪ੍ਰਧਾਨ ਮੰਤਰੀ ਦੇ ਖਿਲਾਫ ਬਿਆਨ ਦੇਣਾ ਹੋਇਆ ਕਰੇਗਾ ਤਾਂ ਉਸ ਨੂੰ ਵਰਤਿਆ ਜਾਇਆ ਕਰੇਗਾ, Ravneet Bittu ਦਾ ਕੁਝ ਨਹੀਂ ਬਣਨਾ। ਇਹ ਗੱਲ ਕਹੀ ਹੈ ਕਿ 10-10 ਸਾਲ ਤਾਂ Ravneet Bittu ਨੇ ਲੋਕਾਂ ਦੇ ਫੋਨ ਨਹੀਂ ਚੁੱਕੇ ਔਰ ਹੁਣ ਜਾ ਕੇ ਦੂਜੀ ਪਾਰਟੀ ਦੇ ਵਿੱਚ ਚਲਾ ਗਿਆ ਔਰ ਹੁਣ ਲੋਕਾਂ 'ਚ ਸਰਗਰਮ ਹੋ ਗਿਆ ਜਾ ਕੇ। ਔਰ ਉੱਥੇ ਹੀ ਇਹ ਵੀ ਗੱਲ ਕਹੀ ਹੈ ਕਿ ਸਾਡਾ ਰੰਧਾਵਾ ਲੜੇਗਾ Ravneet Bittu ਦੇ ਖਿਲਾਫ ਚੋਣ। ਔਰ ਸੰਦਰਭ ਉਹਨਾਂ ਨੇ ਦਿੱਤਾ ਸੀ ਕਿ ਜਦੋਂ ਦਾਰਾ ਸਿੰਘ ਹੁਣਾਂ ਨੇ, ਕਿਉਂਕਿ ਪਿਛਲੇ ਦਿਨੀ Ravneet Bittu ਹੁਣਾਂ ਨੇ ਬਿਆਨ ਦਿੱਤਾ ਸੀ ਕਿ ਪ੍ਰਤਾਪ ਸਿੰਘ ਬਾਜਵਾ ਨੂੰ ਮੈਂ ਚੈਲੰਜ ਕਰਦਾ ਕਿ ਉਹ ਚੋਣ ਲੜਨ ਮੇਰੇ ਖਿਲਾਫ, ਜੇ ਇੰਨਾ ਹੀ ਉਹਨਾਂ 'ਚ ਦਮ ਹੈ ਤਾਂ। ਉਸ ਤੋਂ ਬਾਅਦ ਹੁਣ ਬਿਆਨ ਦਿੱਤਾ ਪ੍ਰਤਾਪ ਬਾਜਵਾ ਹੁਣਾਂ ਨੇ ਕਿ ਜਦੋਂ ਦਾਰਾ ਸਿੰਘ ਪਹਿਲਵਾਨ ਸੀ, ਉਹਨਾਂ ਨੂੰ ਵੀ ਕੋਈ ਕਹਿੰਦਾ ਸੀ ਕਿ ਮੇਰੇ ਨਾਲ ਕੁਸ਼ਤੀ ਕਰ ਲਓ, ਮੇਰੇ ਨਾਲ ਘੁਲੋ ਆ ਕੇ, ਤਾਂ ਉਸ ਵੇਲੇ ਵੀ ਉਹ ਕਹਿੰਦੇ ਸੀ ਕਿ ਮੇਰਾ ਛੋਟਾ ਭਰਾ ਰੰਧਾਵਾ ਹੈ, ਰੰਧਾਵੇ ਨੂੰ ਹਰਾ ਦਿਓ ਔਰ ਸਾਡਾ ਰੰਧਾਵਾ ਹਰਾਏਗਾ। ਉਹਨਾਂ ਨੇ ਕਿਹਾ ਕਿ Ravneet Bittu ਨੂੰ ਨਿਹੰਗਾਂ ਦੇ ਬਾਟੇ ਵਾਂਗੂ ਮਾਂਜਾਂਗੇ। ਇਹ ਗੱਲ ਕਹੀ ਹੈ ਪ੍ਰਤਾਪ ਸਿੰਘ ਬਾਜਵਾ ਹੁਣਾਂ ਨੇ। ਬਕਾਇਦਾ ਤੌਰ ਤੇ ਚੈਲੰਜ ਵੀ ਕੀਤਾ Ravneet Singh Bittu ਨੂੰ। ਤਾਂ ਪ੍ਰਤਾਪ ਬਾਜਵਾ ਨੇ ਸਿਆਸਤ ਛੱਡਣ ਤੱਕ ਦੀ ਗੱਲ ਕਹਿ ਦਿੱਤੀ ਹੈ ਕਿ ਜੇ Ravneet Bittu ਚੋਣ ਜਿੱਤ ਗਿਆ ਤਾਂ ਫਿਰ ਮੈਂ ਸਿਆਸਤ ਛੱਡ ਦਿਆਂਗਾ। ਕੀ ਕਹਿ ਰਹੇ ਨੇ ਪ੍ਰਤਾਪ ਬਾਜਵਾ, ਸੁਣਾਉਣੇ ਜਰਾ।
ਅਸੀਂ ਕਾਂਗਰਸ ਦੇ ਕੈਂਡੀਡੇਟ ਤੋਂ ਜੇ ਬਿੱਟੂ ਜਿੱਤ ਜਾਏ, ਮੈਂ ਸਿਆਸਤ ਛੱਡ ਦੂੰਗਾ। ਜਿਹੜਾ ਵੀ ਅਸੀਂ ਉੱਥੇ ਨੁਮਾਇੰਦਾ ਘੱਲਾਂਗੇ।
ਬਹੁਤ ਵੱਡੀ ਸਟੇਟਮੈਂਟ ਦੇ ਰਹੇ ਹੋ ਤੁਸੀਂ।
ਬਿਲਕੁਲ ਬਿਲਕੁਲ, ਔਨ ਰਿਕਾਰਡ।
ਕਿਤੇ ਪੀਐਮ ਪੂਰਾ ਜ਼ੋਰ ਲਾ ਦੇਣ, ਸ਼ਾਹ ਪੂਰਾ ਜ਼ੋਰ ਲਾ ਦੇਣ।
ਮੈਂ ਕਹਿੰਦਾ ਜੀ, ਜਿਹੜਾ ਮਰਜ਼ੀ ਸ਼ਾਹ ਆ ਜੇ ਇੱਥੇ, ਜਿਹੜਾ ਮਰਜ਼ੀ ਸ਼ਾਹ ਆ ਜੇ, ਭਾਵੇਂ ਬਾਦਸ਼ਾਹ ਵੀ ਇੱਥੇ ਆ ਜੇ, ਬਿੱਟੂ ਹਾਰਨਾ ਹੀ ਹਾਰਨਾ ਹੈ। ਰੰਧਾਵੇ ਦੇ ਹੱਥੋਂ ਹੀ ਹਰਾਵਾਂਗੇ। ਨਿਹੰਗਾਂ ਦੇ ਬਾਟੇ ਵਰਗਾ ਪੰਜਾਬ ਦੇ ਲੋਕ ਇਹਨੂੰ ਮਾਂਜਣਗੇ, ਕਿਉਂਕਿ ਇਹ ਚਿਹਰਾ ਐਂਟੀ ਸਿੱਖ ਚਿਹਰਾ। ਇਹਨੇ ਹਮੇਸ਼ਾ ਪੰਜਾਬ ਦੇ ਇੰਟਰਸਟ ਦੇ ਖਿਲਾਫ ਹਮੇਸ਼ਾ ਗੱਲ ਕੀਤੀ, ਕਿਸਾਨਾਂ ਦੇ ਖਿਲਾਫ ਕੀਤੀ, ਪੰਜਾਬ ਦੇ ਇੰਟਰਸਟ ਦੇ ਖਿਲਾਫ ਕੀਤੀ, ਸਿੱਖਾਂ ਦੇ ਵਜੂਦ ਦੇ ਖਿਲਾਫ ਇਹਨੇ ਕੀਤੀ। ਰਵਨੀਤ ਸਿੰਘ ਵੇਖੋ, ਦੋ ਕਿਸਮ ਦੀ ਆਈਡੀਓਲੋਜੀ ਹੁੰਦੀ। ਇੱਕ ਤੇ ਹੁੰਦੀ ਆਪਣੇ ਦਾਦੇ ਦੀ ਤੇ ਆਪਣੇ ਬਾਪ ਦੀ ਆਈਡੀਓਲੋਜੀ ਤੇ ਪਹਿਰਾ ਦੇਣਾ, ਇੱਕ ਹੁੰਦਾ ਉਹਨਾਂ ਦੇ ਨਾਂ ਤੇ ਮਿਲੇ ਹੋਏ ਘਰਾਂ ਤੇ।
ਉਹਦੀ ਸਿਕਿਉਰਿਟੀ ਤੇ ਉਹਦੇ ਤਾਮਝਾਮ ਤੇ ਸਾਂਭਣ ਦੀ ਲੜਾਈ, ਦੋਨੋਂ ਚੀਜ਼ਾਂ ਨੇ।
ਉਹ ਕਹਿੰਦੇ ਜੇ ਐਂ ਲੱਗਦਾ ਪ੍ਰਤਾਪ ਬਾਜਵਾ ਆ ਜਾਣ ਲੁਧਿਆਣੇ, ਦਿਖਾ ਦਿੰਦੇ ਪੰਜੀ ਦਾ ਭੌਣ।
ਕਿਹੜੀ?
ਬਿੱਟੂ ਨੇ ਇਹ ਕਿਹਾ।
ਅਸੀਂ ਕਾਂਗਰਸ ਦੇ ਕੈਂਡੀਡੇਟ ਤੋਂ, ਜੇ ਬਿੱਟੂ ਜਿੱਤ ਜਾਏ ਮੈਂ ਸਿਆਸਤ ਛੱਡ ਦੂੰਗਾ। ਜਿਹੜਾ ਵੀ ਅਸੀਂ ਉੱਥੇ ਨੁਮਾਇੰਦਾ ਘੱਲਾਂਗੇ।
ਬਹੁਤ ਵੱਡੀ ਸਟੇਟਮੈਂਟ ਦੇ ਰਹੇ ਹੋ ਤੁਸੀਂ।
ਬਿਲਕੁਲ ਬਿਲਕੁਲ ਔਨ ਰਿਕਾਰਡ।
ਕਿਤੇ ਪੀਐਮ ਪੂਰਾ ਜ਼ੋਰ ਲਾ ਦੇਣ, ਸ਼ਾਹ ਪੂਰਾ ਜ਼ੋਰ ਲਾ ਦੇਣ।
ਮੈਂ ਕਹਿੰਦਾ ਜੀ ਜਿਹੜਾ ਮਰਜ਼ੀ ਸ਼ਾਹ ਆ ਜੇ ਇੱਥੇ, ਜਿਹੜਾ ਮਰਜ਼ੀ ਸ਼ਾਹ ਆ ਜੇ, ਭਾਵੇਂ ਬਾਦਸ਼ਾਹ ਵੀ ਇੱਥੇ ਆ ਜੇ, ਬਿੱਟੂ ਹਾਰਨਾ ਹੀ ਹਾਰਨਾ ਹੈ। ਰੰਧਾਵੇ ਦੇ ਹੱਥੋਂ ਹੀ ਹਰਾਵਾਂਗੇ। ਤੁਸੀਂ ਦਾਰਾ ਸਿੰਘ ਦੀ ਤੇ ਲੋੜ ਹੀ ਨਹੀਂ। ਪ੍ਰਤਾਪ ਸਿੰਘ ਬਾਜਵਾ ਨੇ ਤੇ ਪਹਿਲੇ ਦੱਸਿਆ ਕਿ ਜ਼ਿੰਦਗੀ ਦਾ ਅਖੀਰਲਾ ਫੇਜ਼ ਮੈਂ ਪੰਜਾਬ ਦੇ ਲੋਕਾਂ 'ਚ, ਆਪਣੇ ਲੋਕਾਂ 'ਚ ਲਾਣਾ। ਉਹਨੂੰ ਹੀ ਪਤਾ। ਜੇ ਉਹਨੂੰ ਪਤਾ ਕਿ ਪ੍ਰਤਾਪ ਸਿੰਘ ਬਾਜਵਾ ਨੇ ਪਾਰਲੀਮੈਂਟ ਲੜਨੀ ਹੁੰਦੀ ਤੇ ਕਦੀ ਵੀ ਬਿਆਨ ਨਾ ਦਿੰਦਾ। ਉਹਨੂੰ ਪਤਾ ਹੈ ਪ੍ਰਤਾਪ ਸਿੰਘ ਬਾਜਵੇ ਨੇ ਇਸ ਚੱਕਰ 'ਚ ਆਉਣਾ ਨਹੀਂ। ਅਸੀਂ ਰੰਧਾਵੇ ਦੇ ਥਰੂ ਹੀ ਇਹਦਾ ਮਾਂਜਾ ਲਵਾਵਾਂਗੇ। ਨਿਹੰਗਾਂ ਦੇ ਬਾਟੇ ਵਰਗਾ ਪੰਜਾਬ ਦੇ ਲੋਕ ਇਹਨੂੰ ਮਾਂਜਣਗੇ, ਕਿਉਂਕਿ ਇਹ ਚਿਹਰਾ ਐਂਟੀ ਸਿੱਖ ਚਿਹਰਾ। ਇਹਨੇ ਹਮੇਸ਼ਾ ਪੰਜਾਬ ਦੇ ਇੰਟਰਸਟ ਦੇ ਖਿਲਾਫ ਹਮੇਸ਼ਾ ਗੱਲ ਕੀਤੀ, ਕਿਸਾਨਾਂ ਦੇ ਖਿਲਾਫ ਕੀਤੀ, ਪੰਜਾਬ ਦੇ ਇੰਟਰਸਟ ਦੇ ਖਿਲਾਫ ਕੀਤੀ, ਸਿੱਖਾਂ ਦੇ ਵਜੂਦ ਦੇ ਖਿਲਾਫ ਇਹਨੇ ਕੀਤੀ। ਇਹ ਇੱਕੋ ਹੀ, ਜਿਸ ਤਰ੍ਹਾਂ ਕਿਸੇ ਟਾਈਮ ਤੇ ਮੈਨੂੰ ਯਾਦ ਹੈ ਇੱਕ ਫਰੀਦਕੋਟ ਤੋਂ ਮਹੰਤ ਸੇਵਾਦਾਸ ਹੁੰਦਾ ਸੀ, ਉਹਨੂੰ ਰੱਖਿਆ ਹੁੰਦਾ ਸੀ ਸਰਕਾਰ ਨੇ ਬਿਆਨ ਦੇਣ ਵਾਸਤੇ ਸਿੱਖਾਂ ਦੇ ਖਿਲਾਫ, ਇਹਨੂੰ ਬਿਆਨ ਦੇਣ ਵਾਸਤੇ ਰੱਖਿਆ। ਇਹ ਬਾਹਰਲੇ ਅੰਦਰਾਂ ਦੇ ਆਂਦੇ ਟਾਈਮ ਵਿੱਚ ਜਦੋਂ ਕਿਸੇ ਬਾਹਰਲਿਆਂ ਦੇ ਅੰਦਰਲਿਆਂ ਦੇ ਕਿਸੇ ਕੈਨੇਡੀਅਨ ਪ੍ਰਾਈਮ ਮਿਨਿਸਟਰ ਦੇ ਖਿਲਾਫ ਬਿਆਨ ਦਵਾਣੇ ਹੋਣਗੇ, ਇਸ ਬੰਦੇ ਨੂੰ ਵਰਤਿਆ ਜਾਏਗਾ। ਇਹਦੇ ਰੋਜ਼ ਦੇ ਬਿਆਨ 10 ਵਾਰ ਮੈਂ ਵੀ ਇਹਨੂੰ ਰੋਕਦਾ ਰਿਹਾ, ਕਾਕਾ ਇਹ ਕੰਮ ਨਾ ਕਰ, ਪੰਜਾਬ 'ਚ ਰਹਿ ਕੇ ਜੇ ਸਿਆਸਤ ਕਰਨੀ ਇਹੋ ਜਿਹਾ ਕੰਮ ਨਾ ਕਰ। ਐਂਡ ਬਟ ਮੈਨੂੰ ਪਤਾ ਨਹੀਂ ਸੀ ਇਹਦਾ ਏਜੰਡਾ ਕੀ ਹੈ ਜੀ। ਲੌਂਗ ਟਾਈਮ ਇਹਦਾ ਏਜੰਡਾ ਤੇ ਸਾਨੂੰ ਇਹ ਪਤਾ ਨਹੀਂ ਸੀ ਕਿ ਇਹ ਬਦਨੀਅਤ ਹੈ, ਇਹਨੇ ਮੌਕੇ ਤੇ ਭੱਜਣਾ ਜੀ, ਹਰ ਐਡਵਾਂਟੇਜ ਲੈ ਕੇ।
ਪਤਾ ਨਹੀਂ ਸੀਗਾ ਬਿੱਟੂ ਬਾਰੇ ਤਾਂ ਤੁਹਾਡੇ ਘੇਰਿਆਂ 'ਚ ਆਮ ਚਰਚਾ ਹੁੰਦੀ ਸੀ।
ਤੁਸੀਂ ਸਾਨੂੰ ਕਿਸ ਨਹੀਂ, ਸਾਨੂੰ ਬਿਲਕੁਲ ਨਹੀਂ ਸੀ। ਰਵਨੀਤ ਸਿੰਘ ਬਿੱਟੂ, ਵੇਖੋ ਦੋ ਕਿਸਮ ਦੀ ਆਈਡੀਓਲੋਜੀ ਹੁੰਦੀ, ਇੱਕ ਤੇ ਹੁੰਦੀ ਆਪਣੇ ਦਾਦੇ ਦੀ ਤੇ ਆਪਣੇ ਬਾਪ ਦੀ ਆਈਡੀਓਲੋਜੀ ਤੇ ਪਹਿਰਾ ਦੇਣਾ, ਇੱਕ ਹੁੰਦਾ ਉਹਨਾਂ ਦੇ ਨਾਂ ਤੇ ਮਿਲੇ ਹੋਏ ਘਰਾਂ ਤੇ ਉਹਦੀ ਸਿਕਿਉਰਿਟੀ ਤੇ ਉਹਦੇ ਤਾਮਝਾਮ ਤੇ ਸਾਂਭਣ ਦੀ ਲੜਾਈ, ਦੋਨੋਂ ਚੀਜ਼ਾਂ ਨੇ।
ਉਹ ਕਹਿੰਦੇ ਜੇ ਐਂ ਲੱਗਦਾ ਪ੍ਰਤਾਪ ਬਾਜਵਾ ਆ ਜਾਣ ਲੁਧਿਆਣੇ, ਦਿਖਾ ਦਿੰਦੇ ਪੰਜੀ ਦਾ ਭੌਣ।
ਕਿਹੜੀ?
ਬਿੱਟੂ ਨੇ ਇਹ ਕਿਹਾ।
ਅਸੀਂ ਕਾਂਗਰਸ ਦੇ ਕੈਂਡੀਡੇਟ ਤੋਂ, ਜੇ ਬਿੱਟੂ ਜਿੱਤ ਜਾਏ ਮੈਂ ਸਿਆਸਤ ਛੱਡ ਦੂੰਗਾ। ਜਿਹੜਾ ਵੀ ਅਸੀਂ ਉੱਥੇ ਨੁਮਾਇੰਦਾ ਘੱਲਾਂਗੇ।
ਬਹੁਤ ਵੱਡੀ ਸਟੇਟਮੈਂਟ ਦੇ ਰਹੇ ਹੋ ਤੁਸੀਂ।
ਬਿਲਕੁਲ ਬਿਲਕੁਲ ਔਨ ਰਿਕਾਰਡ।
ਕਿਤੇ ਪੀਐਮ ਪੂਰਾ ਜ਼ੋਰ ਲਾ ਦੇਣ, ਸ਼ਾਹ ਪੂਰਾ ਜ਼ੋਰ ਲਾ ਦੇਣ।
ਮੈਂ ਕਹਿੰਦਾ ਜੀ ਜਿਹੜਾ ਮਰਜ਼ੀ ਸ਼ਾਹ ਆ ਜੇ ਇੱਥੇ, ਜਿਹੜਾ ਮਰਜ਼ੀ ਸ਼ਾਹ ਆ ਜੇ, ਭਾਵੇਂ ਬਾਦਸ਼ਾਹ ਵੀ।